ਲਓ ਜੀ, ਅੱਜ ਤੁਹਾਨੂੰ ਲੈ ਕੇ ਪਹੁੰਚੇ ਆਪਾਂ ਜਗਰਾਉਂ P D F A ਦੇ ਮੇਲੇ ਤੇ। ਇੱਥੇ ਬਾਈ ਹੁਣੀ ਹਰ ਪ੍ਰਕਾਰ ਦੇ ਪਸ਼ੂਆਂ ਵਾਸਤੇ ਰਿਲੇਟਿਵ ਜਿਹੜੇ ਸੰਦ ਸਮਾਨ ਲੈ ਕੇ ਪਹੁੰਚੇ ਨੇ। ਸਾਰੀਆਂ ਚੀਜ਼ਾਂ ਤੁਹਾਨੂੰ ਇੰਟਰੋਡਿਊਸ, ਰੇਟ ਵਗੈਰਾ ਵੀ ਦੱਸਾਂਗੇ। ਜਿਹੜੇ ਵੀਰ ਇੱਥੇ ਪਹੁੰਚੇ ਨੇ ਉਹ ਤੇ ਆ ਕੇ ਵੇਖ ਸਕਦੇ, ਬਾਕੀ ਜੋ ਵੀ ਆਨਲਾਈਨ ਚੀਜ਼ਾਂ ਮੰਗਵਾਉਣਾ ਚਾਹੁੰਦੇ ਨੇ ਤੇ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਜੀ।
ਬਾਈ ਜੀ, ਆਪਾਂ ਅੱਜ ਜਗਰਾਉਂ ਮੇਲੇ ਤੇ ਪਹੁੰਚੇ ਆ ਤੇ ਤੁਸੀਂ ਵੀ ਸਾਰਾ ਸੰਦ ਸਮਾਨ ਲੈ ਕੇ ਪਹੁੰਚੇ ਇੱਥੇ, ਤੇ ਸਾਰੀਆਂ ਚੀਜ਼ਾਂ ਨਾਲ ਆਪਾਂ ਮਿਲਵਾਉਂਦੇ ਆ ਬੰਦਿਆਂ ਨੂੰ।
ਜੀ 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 ਜੀ।
ਤੇ ਕਿਹੜੀ ਚੀਜ਼ ਤੋਂ ਸ਼ੁਰੂ ਕਰਦੇ ਆਪਾਂ?
ਆਪਣਾ ਪਹਿਲਾਂ ਤਾਂ ਜੀ ਆਪਣੀ ਫਰਮ ਹੈ ਜੀਐਨ ਡੇਅਰੀ ਪ੍ਰੋਡਕਟ ਦੇ ਨਾਂ ਤੇ।
ਹਾਂਜੀ,
ਆਪਣਾ ਬਾਘਾ ਪੁਰਾਣਾ, ਮੋਗਾ ਜ਼ਿਲ੍ਹਾ ਜੀ। ਆਪਣਾ ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਚੁਰਾਸੀ ਚੌਂਤੀ ਦੋ ਸੌ ਇਕਵੰਜਾ।
ਠੀਕ ਹੈ ਜੀ,
ਆਪਾਂ ਹਰ ਥਾਂ ਥਾਂ ਆਪਣਾ ਸਮਾਨ ਡਿਲੀਵਰ ਕਰਦੇ ਆ ਜੀ, ਪੰਜਾਬ ਵੀ, ਪੰਜਾਬ ਤੋਂ ਬਾਹਰ ਵੀ, ਜਿੱਥੇ ਗਾਹਕ ਦੀ ਡਿਮਾਂਡ ਹੋਊ ਆਪਾਂ ਸਮਾਨ ਭੇਜਦੇ ਆ ਜੀ। ਲਓ ਆ ਜਾਓ ਜੀ, ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਆ ਜੀ। ਆਹ ਗੋਬਰ ਚੱਕਣ ਵਾਲੀ ਟਰਾਲੀ ਬਣਾਉਣੇ ਆ ਜੀ ਆਪਾਂ ਛੋਟੀ, ਠੀਕ ਹੈ ਜੀ।
ਠੀਕ ਹੈ ਜੀ।
ਇਹ ਲੈਫਟ ਤੇ ਕੰਮ ਕਰਦੀ ਹੈ, ਸੁਖਾਲਾ ਹੋ ਜਾਂਦਾ ਗੋਹਾ ਵਗੈਰਾ ਚੱਕਣਾ, ਠੀਕ ਹੈ ਜੀ। ਆ ਜਾਓ ਜੀ, ਆਹ ਲੈਫਟ ਬਣਾਉਣੇ ਆ ਜੀ ਆਪਾਂ। ਆਹ ਹੈਪ ਕਲੈਂਪ ਬਣਾ ਰਹੇ ਆ ਜੀ, ਪਸ਼ੂ ਨੂੰ ਜੇ ਕੋਈ ਪਸ਼ੂ ਬਿਮਾਰ ਹੁੰਦਾ ਉਹਨੂੰ ਚੱਕਣ ਵਾਸਤੇ।
ਇਹ ਕਾਹਦੇ ਵਾਸਤੇ?
ਇਹ ਚੈਨ ਕੁੱਪੀ ਵਗੈਰਾ ਪਾ ਕੇ ਚੱਕਿਆ ਜਾਂਦਾ, ਕੱਲਾ ਵੀ ਮਿਲ ਜਾਂਦਾ, ਫਰੇਮ ਦੇ ਨਾਲ ਵੀ ਮਿਲਦਾ। ਬਾਕੀ ਆਪਾਂ ਫਰੇਮ ਵਗੈਰਾ ਬਣਾ ਰਹੇ ਆ ਜੀ, ਦੁੱਧ ਲੈ ਕੇ ਜਾਣ ਨੂੰ, ਡਰਮ ਲੈ ਕੇ ਜਾਣ ਨੂੰ। ਕਰੀ ਵਰਕ ਕਰੀ ਬਈ, ਐ ਪੂਰਾ ਭਰਿਆ ਡਰਮ ਲੈ ਕੇ ਜਾਣ ਨੂੰ ਬਣਾ ਰਹੇ ਆ, ਠੀਕ ਹੈ ਜੀ।
ਯਾਨੀ ਇਕੱਲਾ ਬੰਦਾ ਕੰਮ ਕਰ ਸਕਦਾ।
ਕੱਲਾ ਬੰਦਾ ਕੰਮ ਕਰ ਸਕਦਾ ਜੀ, ਸੁਖਾਲਾ ਹੋ ਜਾਂਦਾ ਕੰਮ। ਬਾਕੀ ਆ ਆਪਾਂ ਮਸ਼ੀਨ ਬਣਾ ਰਹੇ ਆ ਜੀ, ਇਹ ਖੁਰ ਬਣਾਉਣ ਵਾਲੀ ਮਸ਼ੀਨ ਆ ਜੀ ਪਸ਼ੂਆਂ ਦੇ, ਇਹ ਆਪਾਂ ਬਣਾ ਰਹੇ ਆ ਜੀ ਇਹ ਚੀਜ਼, ਠੀਕ ਹੈ ਜੀ।
ਠੀਕ ਹੈ ਜੀ। ਇਹ ਕਿੱਦਾਂ ਵਰਕ ਕਰਦੀ ਖੁਰ ਵਗੈਰਾ?
ਅਹ ਇੱਧਰ ਦੀ ਗਾਂ ਐਂਟਰ ਹੁੰਦੀ ਹੈ ਜੀ, ਇਹਦੀ ਕੋਈ ਵੀਡੀਓ ਵਗੈਰਾ ਆਪਾਂ ਕੋਈ ਦੇ ਦਾਂਗੇ ਤੁਹਾਨੂੰ, ਵੀਡੀਓ ਦੇ ਦਾਂਗੇ, ਉਹ ਲਾ ਦਿਓ ਜੀ ਨਾਲ। ਵਿੱਚ ਦੀ ਗਾਂ ਐਂਟਰ ਹੋ ਜਾਂਦੀ ਹੈ, ਇੱਥੇ ਮੂਹਰਲੇ ਪੈਰ ਆ ਜਾਂਦੇ ਆ ਜੀ, ਠੀਕ ਹੈ ਜੀ। ਆ ਬੈਕ ਤੇ ਇੱਥੇ ਬੈਕ ਵਾਲੇ ਪੈਰ ਆ ਜਾਂਦੇ ਆ ਜੀ ਜੀ ਹਾਂ।
ਠੀਕ ਹੈ ਜੀ।
ਤੇ ਬਾਕੀ ਆਪਾਂ ਆਹ ਚੀਜ਼ਾਂ ਬਣਾ ਰਹੇ ਆ ਜੀ, ਆਹ ਵੇਖੋ, ਆ ਇਹ ਪਸ਼ੂ ਬਿਮਾਰ ਹੋ ਜੇ, ਲੱਤ ਬਾਂਹ ਟੁੱਟ ਜੇ, ਉਹਨੂੰ ਚੱਕਣ ਵਾਸਤੇ ਬਣਾਉਣੇ ਆ ਜੀ ਆਪਾਂ।
ਇਹ ਕਾਹਦੇ ਵਾਸਤੇ?
ਇਹ ਲੈਫਟਰ ਬੋਲਦੇ ਆ ਇਹਨੂੰ, ਲੈਫਟਰ ਬਣਾਉਣੇ ਆ, ਦੋ ਤਿੰਨ ਤਰ੍ਹਾਂ ਦਾ ਬਣਾਉਣੇ ਆ ਆਪਾਂ, ਹੈਵੀ ਵੀ ਬਣਾਉਣੇ ਆ, ਲਾਈਟ ਵੀ ਬਣਾਉਣੇ, ਜਿਹੋ ਜਿਹੀ ਗਾਹਕ ਦੀ ਡਿਮਾਂਡ ਹੈ, ਠੀਕ ਹੈ ਜੀ।
ਹਾਂਜੀ।
ਜਿਵੇਂ ਹੁਣ ਆਹ ਚੀਜ਼ ਆਪਾਂ ਨਵੀਂ ਬਣਾ ਰਹੇ ਆ ਜੀ ਇੱਕ, ਆ ਜਾਓ, ਆਹ ਪੁਰਜਾ ਆਪਾਂ ਨਵਾਂ ਬਣਾ ਰਹੇ ਹਾਂ, ਇਹਨੂੰ ਘਾਹ ਪੂਲਰ ਬੋਲਦੇ ਆ ਜੀ।
ਇਹ ਕਾਹਦੇ ਵਾਸਤੇ?
ਗਾਂ ਸਵਾਉਣੀ ਆ, ਬੱਚਾ ਕੱਢਣਾ, ਇਕੱਲਾ ਬੰਦਾ ਕੱਢ ਸਕਦਾ ਜੀ, ਗਾਂ ਸਵਾ ਸਕਦਾ ਇਹਦੇ ਨਾਲ, ਠੀਕ ਹੈ ਜੀ। ਆ ਜਾਓ, ਬਾਕੀ ਹੋਰ ਚੀਜ਼ਾਂ ਦਿਖਾ ਦਿੰਨੇ ਆ ਜੀ।
ਇੱਕ ਮਿੰਟ ਬਾਈ।
ਜਿਵੇਂ ਆ ਕਿਊਬੀਕਲ ਆ ਗਏ ਗਾਂ ਤੇ ਰੈਸਟ ਕਰਨ ਨੂੰ, ਇਹ ਬਣਾਉਣੇ ਆ ਆਪਾਂ ਦੋ ਤਿੰਨ ਤਰ੍ਹਾਂ ਦੇ ਇਹ ਬਣਾਉਣੇ ਆ, ਠੀਕ ਹੈ ਜੀ।
ਠੀਕ ਹੈ।
ਹੋਰ ਆ ਅੱਗੇ ਆ ਜਾਓ ਜੀ, ਵਾਟਰ ਟੈਂਕ ਬਣਦੇ ਆ ਜੀ ਆਪਣੇ ਕੋਲੇ ਹਰ ਤਰ੍ਹਾਂ ਦੇ, ਛੋਟੇ ਵੱਡੇ, ਜੀ I S S ਦੇ ਹਰ ਤਰ੍ਹਾਂ ਦੇ ਬਣਦੇ ਆ ਜੀ ਵਾਟਰ ਟੈਂਕ।
ਪਾਣੀ ਵਾਸਤੇ
ਹਾਂ, ਇਹ ਪਾਣੀ ਵਾਸਤੇ ਆ, ਆਟੋਮੈਟਿਕ ਇਹਦੇ ਵਿੱਚ ਲੱਗ ਜਾਂਦਾ ਬੋਲ, ਜਿੰਨਾ ਪਾਣੀ ਪਸ਼ੂ ਪੀਊਗਾ ਓਨਾ ਤਾਜ਼ਾ ਪਾਣੀ ਆਈ ਜਾਂਦਾ।
ਸੈੱਟ ਕਰ ਸਕਦੇ ਪਾਣੀ
ਹਾਂ, ਨਾਲ ਦੀ ਨਾਲ ਪਸ਼ੂ ਆਈ ਜਾਂਦਾ ਜੀ। ਹਾਂ, ਬਾਕੀ ਉਹ ਹੈੱਡ ਲੋਕ ਆ ਗਏ, ਆਹ ਤੂੜੀ ਛਾਨਣ ਵਾਲਾ ਝਾਰਨਾ ਆ ਗਿਆ, ਇਹ ਬਣਾਉਣੇ ਆਪਾਂ, ਇਹ ਵੀ ਸੁਖਾਲਾ ਕੰਮ ਹੈ, ਕੋਈ ਜ਼ੋਰ ਨਹੀਂ ਲੱਗਦਾ ਇਹਦੇ ਤੇ ਕਿਸੇ ਤਰ੍ਹਾਂ ਦਾ ਵੀ, ਠੀਕ ਹੈ ਜੀ। ਹਾਂ, ਆ ਜਾਓ, ਆਹ ਹੈੱਡ ਲੌਕ ਹੈ ਜੀ, ਪਸ਼ੂ ਨੂੰ ਬੰਨਣ ਦੀ ਜ਼ਰੂਰਤ ਨਹੀਂ ਪੈਂਦੀ, ਜਿਵੇਂ ਖੁਰਨੀ ਤੇ ਲੱਗ ਜਾਂਦਾ, ਆਟੋਮੈਟਿਕ ਹੀ ਲੌਕ ਹੋ ਜਾਂਦਾ ਜੀ, ਇਹਦੇ ਵਿੱਚ ਧੌਣ ਲੌਕ ਹੋ ਜਾਂਦੀ ਹੈ। ਇਹਦੇ 'ਚ ਆਪਾਂ ਕੁਆਲਟੀਆਂ ਕਾਫੀ ਬਣਾ ਰਹੇ ਹਾਂ। ਇੱਕ ਬੱਚਿਆਂ ਦਾ ਪਿੰਜਰਾ ਬਣਾ ਰਹੇ ਹਾਂ, ਅੱਗੇ ਹੋਰ ਪੰਪ ਵਗੈਰਾ ਆਈਟਮ ਸਾਰੀ ਬਣਾ ਰਹੇ ਹਾਂ ਆਪਾਂ ਡੈਰੀ ਫਾਰਮ ਦੇ ਰਿਲੇਟਡ ਸਾਰੇ।
ਮੇਨ ਮੇਨ ਆਈਟਮ।